ਉਹ ਹੁਣ ਅੱਜ ਵੀ ਮੈਂ ਆ ਰਿਹਾ ਸੀਗਾ, ਕੁਛ ਇੱਕ ਉਹਨਾਂ ਦੇ ਕਲਿੱਪਸ ਮੂਹਰੇ ਆ ਰਹੀਆਂ ਸੀ, ਕਈਆਂ ਨੇ ਸ਼ੇਅਰ ਕੀਤੀਆਂ ਹੋਈਆਂ। ਉਹਨਾਂ ਨੂੰ ਦੇਖ ਕੇ ਹਾਸਾ ਵੀ ਆ ਰਿਹਾ ਸੀ ਤੇ ਦਿਲ ਉਦਾਸ ਵੀ ਹੁੰਦਾ ਸੀ, ਯਾਰ ਵੀ ਸਾਨੂੰ ਹਸਾਉਣ ਵਾਲਾ ਪੂਰੀ ਦੁਨੀਆ ਨੂੰ ਚੜ੍ਹਦਾ ਹੈ ਚਾਹੇ ਲਹਿੰਦਾ ਪੰਜਾਬ ਹੈ, ਅੱਜ ਸਾਨੂੰ ਉਦਾਸ ਕਰਕੇ ਸਾਰਿਆਂ ਨੂੰ ਇੱਕਦਮ ਰੁਖਸਤ ਹੋ ਗਿਆ ਇਸ ਦੁਨੀਆ ਤੋਂ। ਇੱਕ ਮੂਵੀ ਪ੍ਰੀਮੀਅਰ ਤੇ ਚੰਡੀਗੜ੍ਹ ਯੂਨੀਵਰਸਿਟੀ 'ਚ ਲਾਈਵ ਮੈਂ ਪਰਫਾਰਮ ਕਰ ਰਿਹਾ ਸੀ। ਉਹ ਮੂਵੀ ਪ੍ਰਮੋਸ਼ਨ ਲਈ ਆਏ ਹੋਏ ਸੀ, ਮੈਨੂੰ ਜੱਫੀ ਪਾ ਕੇ ਕਹਿੰਦੇ, ਰੇਸ਼ਮ, ਤੇਰਾ ਲਾਈਵ ਅਖਾੜਾ ਬਹੁਤ ਵਧੀਆ, ਵੀ ਮੈਨੂੰ ਬੜਾ ਆਨੰਦ ਆਇਆ। ਤਾਂ ਉਹਨਾਂ ਦੀ ਹੱਲਾਸ਼ੇਰੀ, ਇਹ ਪੋਜ਼ਿਟਿਵਿਟੀ, ਉਹਨਾਂ ਦੀ ਜੱਫੀ ਮੈਨੂੰ ਸਾਰੀ ਉਮਰ ਨਹੀਂ ਭੁੱਲਣੀ।
ਅੰਤਮ ਵਿਦਾਇਗੀ ਦੇਣ ਸਮੁੱਚੀ ਪੰਜਾਬੀ ਇੰਡਸਟਰੀ ਪਹੁੰਚੀ ਆ ਔਰ ਹਰ ਇੰਡਸਟਰੀ ਦਾ ਉਹ ਕਲਾਕਾਰ ਜਿਹੜਾ ਉਹਨਾਂ ਦੇ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹਾ। ਸਾਡੇ ਨਾਲ ਬਾਈ ਰੇਸ਼ਮ ਅਨਮੋਲ ਨੇ। ਬਾਈ, ਅਕਸਰ ਤੁਹਾਡਾ ਉਹਨਾਂ ਨਾਲ ਮੇਲ ਮਿਲਾਪ ਹੋਣਾ ਰਹਿਣਾ, ਫਿਲਮ ਦੇ ਪ੍ਰੀਮੀਅਰ ਤੇ ਜਾਂ ਸ਼ੋਜ਼ ਤੇ ਤੁਸੀਂ ਮਿਲਦੇ ਸੀ। ਅੱਜ ਸਭ ਤੋਂ ਵੱਧ ਕਿਹੜੀ ਉਹਨਾਂ ਦੀ ਕਹੀ ਗੱਲ ਹੈ ਜਿਹੜੀ ਅੱਜ ਬਾਰ-ਬਾਰ ਮਨ ਦੇ ਵਿੱਚ ਤੇ ਦਿਲ ਦੇ ਵਿੱਚ ਆ ਰਹੀ ਕਿ ਇਸ ਤਰੀਕੇ ਨਾਲ ਭੱਲਾ ਸਾਹਿਬ ਕਹਿੰਦੇ ਹੁੰਦੇ ਕਿ ਕਰੋ, ਕਿਉਂਕਿ ਉਹ ਪਿਆਰ ਦੇ ਨਾਲ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਗੱਲਬਾਤ ਕਰਦੇ ਹੁੰਦੇ ਸੀ?
ਜੀ, ਇੱਕ ਤਾਂ ਉਹਨਾਂ ਦੇ ਡਾਇਲੋਗ ਜਿੰਨੇ ਵੀ ਆ, ਗੰਦੀ ਔਲਾਦ, ਮਜ਼ਾ ਨਾ ਸਵਾਦ ਜਾਂ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਹੈ ਨਾ। ਉਹ ਹੁਣ ਅੱਜ ਵੀ ਮੈਂ ਆ ਰਿਹਾ ਸੀਗਾ, ਕੁਛ ਇੱਕ ਉਹਨਾਂ ਦੇ ਕਲਿੱਪਸ ਮੂਹਰੇ ਆ ਰਹੀਆਂ ਸੀ, ਕਈਆਂ ਨੇ ਸ਼ੇਅਰ ਕੀਤੀਆਂ ਹੋਈਆਂ। ਉਹਨਾਂ ਨੂੰ ਦੇਖ ਕੇ ਹਾਸਾ ਵੀ ਆ ਰਿਹਾ ਸੀ ਤੇ ਦਿਲ ਉਦਾਸ ਵੀ ਹੁੰਦਾ ਸੀ, ਯਾਰ ਵੀ ਸਾਨੂੰ ਹਸਾਉਣ ਵਾਲਾ ਪੂਰੀ ਦੁਨੀਆ ਨੂੰ ਚੜ੍ਹਦਾ ਹੈ ਚਾਹੇ ਲਹਿੰਦਾ ਪੰਜਾਬ ਹੈ, ਅੱਜ ਸਾਨੂੰ ਉਦਾਸ ਕਰਕੇ ਸਾਰਿਆਂ ਨੂੰ ਇੱਕਦਮ ਰੁਖਸਤ ਹੋ ਗਿਆ ਇਸ ਦੁਨੀਆ ਤੋਂ। ਬਹੁਤ ਵੱਡੀ ਘਾਟ ਹੈ ਸਾਡੀ ਇੰਡਸਟਰੀ ਦੇ ਲਈ। ਔਰ ਇੱਕ ਪ੍ਰੀਮੀਅਰ ਤੇ ਦੋ ਤਿੰਨ ਵਾਰ ਉਹਨਾਂ ਨੂੰ ਮੈਂ ਮਿਲਿਆ, ਉਦੋਂ ਹਮੇਸ਼ਾ ਉਹਨਾਂ ਨੇ ਚੜ੍ਹਦੀ ਕਲਾ, ਪੋਜ਼ਿਟਿਵਿਟੀ ਵਾਲੀ ਗੱਲ ਕਰਨੀ, ਆਪਣੇ ਤੋਂ ਛੋਟੇ ਆਰਟਿਸਟਾਂ ਨੂੰ ਐਪਰੀਸ਼ੀਏਟ ਕਰਨਾ। ਇੱਕ ਮੂਵੀ ਪ੍ਰੀਮੀਅਰ ਤੇ ਚੰਡੀਗੜ੍ਹ ਯੂਨੀਵਰਸਿਟੀ 'ਚ ਲਾਈਵ ਮੈਂ ਪਰਫਾਰਮ ਕਰ ਰਿਹਾ ਸੀ, ਉਹ ਮੂਵੀ ਪ੍ਰਮੋਸ਼ਨ ਲਈ ਆਏ ਹੋਏ ਸੀ, ਮੈਨੂੰ ਜੱਫੀ ਪਾ ਕੇ ਕਹਿੰਦੇ, ਰੇਸ਼ਮ, ਤੇਰਾ ਲਾਈਵ ਅਖਾੜਾ ਬਹੁਤ ਵਧੀਆ, ਵੀ ਮੈਨੂੰ ਬੜਾ ਆਨੰਦ ਆਇਆ। ਤਾਂ ਉਹਨਾਂ ਦੀ ਹੱਲਾਸ਼ੇਰੀ, ਇਹ ਪੋਜ਼ਿਟਿਵਿਟੀ, ਉਹਨਾਂ ਦੀ ਜੱਫੀ ਮੈਨੂੰ ਸਾਰੀ ਉਮਰ ਨਹੀਂ ਭੁੱਲਣੀ।
ਕਿਉਂਕਿ ਉਹਨਾਂ ਦੀ ਛਾਪ ਇਸ ਤਰੀਕੇ ਦੀ ਹੀ, ਅਕਸ਼ੇ ਕੁਮਾਰ ਹੋਣਾਂ ਦੇ ਵੱਲੋਂ, ਕਪਿਲ ਸ਼ਰਮਾ ਹੋਣਾਂ ਦੇ ਵੱਲੋਂ, ਹਰ ਇੱਕ ਕਲਾਕਾਰ ਨੇ, ਚਾਹੇ ਉਹ ਪੰਜਾਬੀ ਇੰਡਸਟਰੀ ਤੋਂ ਨੇ, ਚਾਹੇ ਉਹ ਬਾਲੀਵੁੱਡ ਤੋਂ ਨੇ, ਹਰ ਕਿਸੇ ਨੇ ਉਹਨਾਂ ਦੀ ਸ਼ਰਧਾਂਜਲੀ ਭੇਂਟ ਕੀਤੀ ਹੈ ਸੋਸ਼ਲ ਮੀਡੀਆ ਤੇ, ਭਾਵੇਂ ਲਹਿੰਦੇ ਪੰਜਾਬ ਦੇ ਕਲਾਕਾਰ ਵੀ ਹੋਣ, ਉਹਨਾਂ ਦੇ ਵੱਲੋਂ ਵੀ ਕੀਤਾ ਗਿਆ, ਕਿਉਂਕਿ ਉਹ ਯਾਦਗਾਰ ਬਣਾ ਕੇ ਗਏ ਨੇ ਆਪਣੀ ਸ਼ਖਸੀਅਤ ਨੂੰ। ਤੁਹਾਡੀ ਲਾਸਟ ਕੋਈ ਮੁਲਾਕਾਤ ਜਾਂ ਕੋਈ ਆਖਰੀ ਕਨਵਰਸੇਸ਼ਨ ਉਹਨਾਂ ਨਾਲ ਕਦੋਂ ਹੋਈ ਸੀ?
ਨਹੀਂ, ਮੁਲਾਕਾਤ ਤਾਂ ਉਹੀ ਮੈਂ ਦੱਸਿਆ ਲਾਈਵ। ਹਾਂਜੀ, ਨਹੀਂ, ਲਾਈਵ ਪਰਫਾਰਮੈਂਸ ਸੀ ਮੇਰੀ ਮੂਵੀ ਪ੍ਰਮੋਸ਼ਨ ਲਈ, ਉਹ ਮੈਂ ਜੱਫੀ ਪਾਈ ਸੀ ਉਹਨਾਂ ਨੇ। ਪਰ ਅੱਜ ਜਿਹੜਾ ਇਹ ਇਕੱਠ ਹੈ ਤੇ ਸੋਸ਼ਲ ਮੀਡੀਆ ਤੇ ਕਈ ਨਹੀਂ ਵੀ ਪਹੁੰਚ ਪਾ ਰਹੇ, ਵਰਲਡ ਵਾਈਡ ਜਿੱਥੇ ਵੀ ਪੰਜਾਬੀ ਇੰਡਸਟਰੀ ਨੂੰ ਪਿਆਰ ਕਰਨ ਵਾਲੇ ਆ, ਕਈ ਬਾਲੀਵੁੱਡ ਵਾਲੇ ਵੀ ਹੈ, ਹੈ ਨਾ, ਉਹਨਾਂ ਦੀ ਸ਼ਰਧਾਂਜਲੀਆਂ ਤੇ ਅੱਜ ਇੱਥੇ ਠਾਠਾਂ ਮਾਰਦਾ ਹੋਇਆ ਇਕੱਠ, ਪੈਰ ਰੱਖਣ ਨੂੰ ਥਾਂ ਨਹੀਂ ਸੀਗੀ। ਇਹ ਦੱਸਦਾ ਕਿ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਕੀ ਅਚੀਵ ਕੀਤਾ ਹੈ, ਕੀ ਇੱਜ਼ਤ ਕਮਾਈ ਹੈ, ਕਿੰਨਾ ਪਿਆਰ ਲੋਕੀ ਉਹਨਾਂ ਨੂੰ ਕਰਦੇ ਆ। ਅੱਜ ਇਹ ਦੱਸ ਰਿਹਾ ਸੀ ਤੇ ਮਨ ਉਦਾਸ ਵੀ ਹੋ ਰਿਹਾ ਸੀ ਦੇਖ ਦੇਖ ਕੇ।